ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਪੰਜ ਛੇ ਘੰਟਿਆਂ ਦੀ ਔਰ ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੌਜੂਦਾ ਸਿਸਟਮ ਦੀ ਗੱਲ ਕਰਾਂਗੇ, ਜਿਹੜਾ ਅੱਜ ਪੰਜਾਬ ਦੇ ਵਿੱਚ ਹਲਕੇ ਮੀਂਹ ਲਵਾ ਰਿਹਾ। ਸਕਰੀਨ ਤੇ ਦੇਖ ਸਕਦੇ ਹਾਂ ਜੀ, ਇਸ ਲਈ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜਾ ਮੌਜੂਦਾ ਸਿਸਟਮ ਸੀ ਜੀ, ਹਲਕੇ ਲੈਵਲ ਦਾ ਪੱਛਮੀ ਸਿਸਟਮ, ਜਿਹੜਾ ਕਿ ਅੱਜ ਸਵੇਰ ਤੋਂ ਸਰਗਰਮ ਸੀ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਹਲਕੇ ਫੁਲਕੇ ਜਿਹੇ ਛਰਾਟੇ ਲਵਾ ਰਿਹਾ ਸੀ। ਸੋ ਇਹ ਸਿਸਟਮ ਅੱਗੇ ਪਾਰ ਲੰਘ ਚੁੱਕਿਆ ਜੀ, ਪਹਾੜਾਂ ਵੱਲ ਨੂੰ ਇਹਦੀ ਜਿਹੜੀ ਆ ਚਾਲੇ ਇਹਨੇ ਪਾਤੇ ਨੇ ਅਤੇ ਪਹਾੜਾਂ ਦੇ ਜਿਹੜੇ ਉੱਪਰਲੇ ਖੇਤਰ ਹੈ, ਉੱਥੇ ਬੱਦਲਵਾਈ ਸੰਘਣੇ ਲੈਵਲ ਦੀ ਬਣੀ ਹੋਈ ਹੈ ਅਤੇ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਫੁਲਕੇ ਜਿਹੇ ਹੁਣ ਛਰਾਟੇ ਲੱਗਣ ਦੇ ਆਸਾਰ ਨੇ, ਖਾਸ ਕਰ ਪਹਾੜਾਂ ਦੇ ਜਿਹੜੇ ਹੇਠਲੇ ਖੇਤਰ ਨੇ। ਔਰ ਪੰਜਾਬ ਦੇ ਵਿੱਚੋਂ ਸਿਸਟਮ ਪਾਰ ਲੰਘ ਚੁੱਕਿਆ, ਹਰਿਆਣਾ ਔਰ ਹਰਿਆਣਾ ਦੇ ਪੂਰਬੀ ਭਾਗ ਔਰ ਪੰਜਾਬ ਦੇ ਕਹਿ ਲਈਏ ਕਿ ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਕੁਝ ਖੇਤਰਾਂ ਦੇ ਵਿੱਚ ਸਰਗਰਮ ਹੈ ਹਾਲੇ ਅਤੇ ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੈ। ਹਲਕੇ ਫੁਲਕੇ ਛਰਾਟੇ, ਬੂੰਦਾਬਾਂਦੀ ਆਉਣ ਵਾਲੇ ਘੰਟਿਆਂ ਤੱਕ ਹਲ ਇਹਨਾਂ ਖੇਤਰਾਂ ਦੇ ਵਿੱਚ ਹਜੇ ਲੱਗ ਸਕਦੀ ਹੈ। ਸੋ ਇਸ ਤੋਂ ਅੱਗੇ ਜੀ ਅਗਲੇ ਜਿਹੜੇ ਅਠਤਾਲੀ ਘੰਟੇ ਹੋਣਗੇ, ਮੌਸਮ ਗਰਮ ਰਹੇਗਾ। ਪੱਚੀ ਤੋਂ ਲੈ ਕੇ ਸਤਾਈ ਅਠਾਈ ਦੇ ਵਿਚਕਾਰ ਟੈਂਪਰੇਚਰ ਜਾ ਸਕਦੇ ਨੇ। ਹਲਕੇ ਫੁਲਕੀਆਂ ਹਵਾਵਾਂ ਚੱਲਣ ਦੇ ਨਾਲ ਟੈਂਪਰੇਚਰ ਹੈ ਜਿਹੜੇ ਸਟੇਬਲ ਰਹਿਣਗੇ। ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਹੁਣ ਲੱਗੇਗੀ। ਇੱਕ ਵਜੇ ਨੇ ਦੁਪਹਿਰ ਦੇ ਅਤੇ ਸ਼ਾਮ ਤੱਕ ਪੰਜਾਬ ਦੇ ਸਾਰੇ ਭਾਗਾਂ ਦੇ ਵਿੱਚ ਧੁੱਪ ਲੱਗਣ ਦੇ ਆਸਾਰ ਨੇ। ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਧੁੱਪ ਜਿਹੜੀ ਆ ਇਸ ਵੇਲੇ ਲੱਗ ਰਹੀ ਹੈ। ਸੋ ਇਸ ਤੋਂ ਅਗਲਾ ਜਿਹੜਾ ਸਿਸਟਮ ਹੋਏਗਾ ਜੀ, ਉਹ ਅਠਾਰਾਂ ਤਰੀਕ ਨੂੰ ਸਰਗਰਮ ਹੋਏਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸੇ ਤਰ੍ਹਾਂ ਜਿਵੇਂ ਇਹ ਸਿਸਟਮ ਲੰਘ ਰਿਹਾ, ਇਸੇ ਤਰ੍ਹਾਂ ਉਹ ਵੀ ਹਲਕੇ ਲੈਵਲ ਦਾ ਅਤੇ ਉਹਦੇ ਵਿੱਚ ਵੀ ਹਲਕੇ ਫੁਲਕੇ ਜਿਹੇ ਛਰਾਟੇ ਲੱਗਣ ਦੇ ਆਸਾਰ ਰਹਿਣਗੇ। ਇਸ ਤੋਂ ਅੱਗੇ ਜੀ ਜਿਹੜਾ ਵੱਡਾ ਸਿਸਟਮ ਆਉਂਦਾ ਜਾਪ ਰਿਹਾ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾਵੇ, ਉਹ ਵੀਹ ਤਰੀਕ ਦੇ ਲਾਗੇ ਆਉਂਦਾ ਜਾਪ ਰਿਹਾ ਜੀ। ਵੀਹ ਵਾਲੇ ਸਿਸਟਮ ਦੀ ਅਪਡੇਟ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਹੋਣਗੇ, ਉਹਦੇ ਵਿੱਚ ਤੁਹਾਨੂੰ ਸਪਸ਼ਟ ਅੰਕੜੇ ਦੱਸਾਂਗੇ ਕਿੰਨੇ ਕੁ ਮੀਂਹ ਹੈ ਜਿਹੜੇ ਦਰਜ ਕਰਵਾਵੇਗਾ। ਫਿਲਹਾਲ ਹੁਣ ਇਹ ਸਿਸਟਮ ਅੱਗੇ ਪਾਰ ਲੰਘ ਗਿਆ ਜੀ। ਰਾਤ ਨੂੰ ਵੀ ਮੌਸਮ ਅੱਜ ਸਾਫ਼ ਹੀ ਰਹੇਗਾ ਅਤੇ ਬਹੁਤੇ ਭਾਗਾਂ ਦੇ ਵਿੱਚ ਧੁੱਪ ਸ਼ਾਮ ਤੱਕ ਖਿੜੀ ਰਹਿਣੀ ਹੈ ਅਤੇ ਅੱਜ ਰਾਤ ਮੌਸਮ ਬਿਲਕੁਲ ਸਾਫ਼ ਹੈ। ਕੱਲ੍ਹ ਵੀ ਦਿਨ ਦੇ ਵਿੱਚ ਮੌਸਮ ਬਿਲਕੁਲ ਸਾਫ਼ ਰਹੇਗਾ ਔਰ ਸਤਾਰਾਂ ਤਰੀਕ ਨੂੰ ਵੀ ਲਗਭਗ ਮੌਸਮ ਸਾਫ਼ ਹੀ ਰਹਿਣਾ। ਅਠਾਰਾਂ ਤਰੀਕ ਨੂੰ ਇਹ ਹਲਕਾ ਸਿਸਟਮ ਇੱਕ ਵਾਰ ਫਿਰ ਤੋਂ ਪਹੁੰਚ ਕਰੇਗਾ ਜੀ। ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ। ਜਿੱਥੇ ਜਿੱਥੇ ਅੱਜ ਛਰਾਟੇ ਲੱਗੇ ਨੇ ਜੀ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ।